ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹਨਾਂ ਲੋਕਾਂ ਦੇ ਜੁੱਤੀ ਚੰਗੀ ਤਰ੍ਹਾਂ ਫੇਰਨੀ ਹੈ। ਮੈਂ ਨਾਂ ਲੈ ਕੇ ਗੱਲ ਕਰ ਦਿੰਦਾ। ਜਿਹੜੀ ਸਰਬਜੀਤ ਕੌਰ ਪਾਕਿਸਤਾਨ ਗਈ ਸੀ, ਉਹ ਮਿਹਰਬਾਨੀ ਹੋਈ ਸੀ ਅਕਾਲ ਤਖ਼ਤ ਦੇ ਜਥੇਦਾਰ ਸਾਹਿਬ ਦੀ, ਜਿਨ੍ਹਾਂ ਨੇ ਜਥੇ ਦੇ ਵਿੱਚ ਪਾਕਿਸਤਾਨ ਦਾ ਵੀਜ਼ਾ ਅਪਲਾਈ ਕੀਤਾ, ਉਹਨੂੰ ਵੀਜ਼ਾ ਮਿਲ ਗਿਆ ਸੀ। ਤੇ ਉੱਥੇ ਜਾ ਕੇ ਉਹਨੇ ਇੱਕ ਘੁਚੁੱਡੂ ਸੀ ਪਾਕਿਸਤਾਨ ਦਾ, ਹੁਸੈਨ ਕਰਕੇ, ਉਹਦੇ ਨਾਲ ਲਵ ਮੈਰਿਜ ਕਰਵਾ ਲਈ, ਨਿਕਾਹ ਪੜ੍ਹਾ ਲਿਆ। ਕਾਫੀ ਚਰਚਾਵਾਂ ਦੇ ਵਿੱਚ ਇਹ ਬੀਬਾ ਜੀ ਰਹੇ। ਸੁੱਖ ਨਾਲ ਦੋਹਤੇ ਪੋਤਿਆਂ ਵਾਲੀ ਹੈ ਬੀਬੀ ਇਹ, ਲਗਭਗ ਪੰਜਾਹ ਬਵੰਜਾ ਸਾਲ ਦੀ ਹੈ। ਚਲੋ, ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਇਹ ਤਾਂ ਜ਼ਰੂਰੀ ਹੁੰਦਾ। ਉੱਥੇ ਜਿਹੜੇ ਡਰਾਈ ਫਰੂਟ ਨੇ ਪਾਕਿਸਤਾਨ ਦੇ ਵਿੱਚ, ਕਸ਼ਮੀਰ ਦੇ ਨੇੜੇ ਤੇੜੇ ਕੁਝ ਜ਼ਿਆਦਾ ਨੇ, ਪਿਸਤੇ, ਬਦਾਮ, ਅੰਜੀਰ, ਅਖਰੋਟ, ਤੇ ਜਦੋਂ ਉਹ ਖਾਧੇ ਜਾਣ ਫਿਰ ਥੋੜ੍ਹਾ ਜਿਹਾ ਉਬਾਲਾ ਸਰੀਰ ਵਿੱਚੋਂ ਜ਼ਿਆਦਾ ਵੱਜਦਾ ਜਾਂ ਸਰੀਰ ਉਬਾਲਾ ਜ਼ਿਆਦਾ ਮਾਰਦਾ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਹੁਣ ਜਿਹੜੀ ਲਾਹਨਤ ਪਾਉਣੀ ਹੈ ਨਾ, ਉਹਨਾਂ ਲੋਕਾਂ ਨੂੰ ਪਾਉਣੀ ਹੈ ਜਿਹੜੇ ਖਾਲਿਸਤਾਨੀ ਖੋਤੇ ਨੇ, ਜਿਹੜੇ ਪੰਜਾਬ ਦੇ ਵਿੱਚ ਉਹ ਕਤੀੜੋ ਭੇਡਾਂ ਜਿਹੜੀਆਂ ਕਹਿੰਦੀਆਂ ਨੇ ਸਾਡੀ ਲਹਿੰਦੇ ਪੰਜਾਬ ਵਾਲਿਆਂ ਦੇ ਨਾਲ ਭਾਈਚਾਰਕ ਸਾਂਝ ਹੈ। ਹੁਣ ਸਰਬਜੀਤ ਕੌਰ ਨੂੰ ਤਾਂ ਪੀਆਰ ਮਿਲ ਗਈ ਪਾਕਿਸਤਾਨ ਦੀ। ਜੇ ਕਿਸੇ ਹੋਰ ਦੀ ਤਮੰਨਾ ਹੋਵੇ ਵੀ ਪਾਕਿਸਤਾਨ ਦੀ ਪੀਆਰ ਲੈਣੀ ਹੈ ਤਾਂ ਫਿਰ ਜਾ ਸਕਦੇ ਹੋ, ਜਾਂ ਖਾਲਿਸਤਾਨੀ ਭੇਜ ਸਕਦੇ ਹੋ ਕਿਸੇ ਨੂੰ ਹੋਰ। ਮੈਂ ਜ਼ਿਕਰ ਨਹੀਂ ਕਰਦਾ ਵੀ ਔਰਤ ਭੇਜਣੀ ਹੈ ਜਾਂ ਕੋਈ ਬੰਦਾ ਭੇਜਣਾ, ਮੈਂ ਸਿਰਫ ਇਹ ਗੱਲ ਕਰਨੀ ਹੈ ਵੀ ਜਿਨ੍ਹਾਂ ਨੂੰ ਭਾਈਚਾਰਕ ਸਾਂਝ ਦੀ ਜ਼ਿਆਦਾ ਤਾਂਘ ਹੈ ਉਹ ਜਾ ਸਕਦੇ ਆ ਪਾਕਿਸਤਾਨ। ਤੇ ਜੇ ਇਹ ਧਰਮ ਪਰਿਵਰਤਨ ਕਰਾਉਣ ਵਾਸਤੇ ਮੋਹਰ ਲਵਾਉਣੀ ਹੈ, ਵੀਜ਼ਾ ਲੈਣਾ, ਤਾਂ ਜਿਹੜੇ ਅਕਾਲ ਤਖ਼ਤ ਦੇ ਜਥੇਦਾਰ ਨੇ ਉਹਨਾਂ ਵੱਲੋਂ ਪਰਮਿਸ਼ਨ ਮਿਲ ਜੂਗੀ, ਕਿਉਂਕਿ ਜਿੰਨੇ ਵੀ ਚੱਜ ਦੇ ਕੰਮ ਨੇ ਇਹਨਾਂ ਦੇ ਹਿੱਸੇ ਆਉਂਦੇ ਆ। ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ, ਅਸੀਂ ਕੀ ਲੈਣਾ, ਕੋਈ ਜ਼ਹਿਰ ਖਾ ਕੇ ਮਰੇ, ਕੋਈ ਖੂਹ ਖੂਹ ਛਾਲ ਮਾਰ ਕੇ ਮਰੇ, ਕੋਈ ਗੱਡੀ ਦੀ ਲੀਹ ਤੇ ਪੈ ਕੇ ਥੱਲੇ ਆ ਕੇ ਮਰੇ, ਕੋਈ ਗੋਲੀ ਮਾਰ ਲੇ।
ਕੋਈ ਆਪਣੀ ਨਸ ਕੱਟ ਲੇ, ਜਿਹਨੇ ਮਰਨਾ ਮਰੇ, ਬੜੇ ਤਰੀਕੇ ਨੇ ਮਰਨ ਦੇ। ਪਰ ਜਿਹੜੀ ਭਾਈਚਾਰਕ ਸਾਂਝ ਨੂੰ ਤੁਸੀਂ ਬੜ੍ਹਾਵਾ ਦੇ ਰਹੇ ਹੋ, ਲਾਜ ਲਾ ਰਹੇ ਹੋ, ਧਰਮ ਪਰਿਵਰਤਨ ਹੋ ਰਿਹਾ ਹੈ, ਇਹਨੂੰ ਬੜੀ ਗਹਿਰਾਈ ਦੇ ਨਾਲ ਦੇਖਣਾ ਪੈਣਾ। ਅੱਛਾ, ਹੁਣ ਇਹ ਬੀਬੀ ਸਰਬਜੀਤ ਕੌਰ ਜਿਹੜੀ ਹੈ ਉਰਫ ਨੂਰ ਹੁਸੈਨ ਨੂੰ ਉੱਥੇ ਜਿਹੜੀ ਪੀਆਰ ਮਿਲੀ ਹੈ ਨਾ, ਰਿਹਾਈ ਹੋ ਗਈ, ਵਕੀਲ ਨੇ ਕੇਸ ਲੜਿਆ। ਇਹ ਨਾਟਕ, ਇਹ ਡਰਾਮਾ ਪਤਾ ਕਿਉਂ ਹੋਇਆ? ਜਦੋਂ ਲੋਕ ਬੋਲਣ ਲੱਗ ਗਏ ਵੀ ਧਰਮ ਪਰਿਵਰਤਨ ਹੋਇਆ, ਵੀ ਸਰਬਜੀਤ ਨੂੰ ਮਾਰ ਦਿੱਤਾ ਜਾਊ, ਖਤਮ ਕਰ ਦਿੱਤਾ ਜਾਊ, ਇਹ ਉਦੋਂ ਇਹਨਾਂ ਨੇ ਆਪਣਾ ਪੱਲਾ ਬੋਚਿਆ, ਜਾਣੀ ਕਿ ਆਪਣੀ ਇੱਜ਼ਤ ਬਚਾਉਣ ਵਾਸਤੇ ਵੀ ਨਹੀਂ ਪਾਕਿਸਤਾਨ ਤੇ ਇਸਲਾਮ ਤੇ ਲੋਕਾਂ ਨੇ ਥੂ ਥੂ ਕਰਨੀ ਹੈ, ਤਾਂ ਕਰਕੇ ਇਹ ਸਾਰਾ ਕੁਝ ਹੋਇਆ। ਨਹੀਂ ਤਾਂ ਪਹਿਲਾਂ ਕਹਿੰਦੇ ਸੀ ਅਸੀਂ ਗ੍ਰਿਫਤਾਰ ਕਰ ਲਈ ਜੇ, ਅਸੀਂ ਹੁਣ ਭਾਰਤ ਭੇਜਾਂਗੇ। ਬੀਬੀ ਸਰਬਜੀਤ ਕੌਰ ਦੀ ਵੀ ਆਡੀਓ ਆਈ ਸੀ ਬਿਲਕਦੀ ਆਪਣੇ ਘਰ ਨਾਲ, ਘਰ ਵਾਲੇ ਨਾਲ, ਮੇਰੇ ਕੋਲ ਚੱਪਲਾਂ ਹੈ ਨਹੀਂ ਪੈਰਾਂ 'ਚ ਪਾਉਣ ਵਾਸਤੇ, ਮੈਨੂੰ ਕੁੱਟਮਾਰ ਕੀਤੀ ਜਾਂਦੀ ਹੈ, ਮੈਂ ਭੁੱਖੀ ਮਰਦੀ ਹਾਂ, ਬੜਾ ਕੁਛ ਕੀਤਾ ਸੀ ਉਹਨੇ ਡਰਾਮਾ। ਪਰ ਜਦੋਂ ਪਾਕਿਸਤਾਨੀਆਂ ਨੂੰ ਪਤਾ ਲੱਗਾ, ਖਾਸ ਕਰਕੇ ਇਸਲਾਮ ਵਾਲਿਆਂ ਨੂੰ, ਜਿਹੜੇ ਅੱਲਾਹੁ ਅਕਬਰ ਕਹਿੰਦੇ ਆ, ਉਹਨਾਂ ਨੇ ਸੋਚਿਆ ਵੀ ਹੁਣ ਪੂਰੀ ਦੁਨੀਆ ਦੇ ਵਿੱਚ ਥੂ ਥੂ ਹੋਣੀ ਹੈ ਜੇ ਅਸੀਂ ਇਹ ਮੌਕਾ ਨਾ ਸੰਭਾਲਿਆ। ਫਿਰ ਬੀਬੀ ਨੂੰ ਰਿਹਾ ਵੀ ਕਰਤਾ ਤੇ ਰੈਜ਼ੀਡੈਂਸ ਦੇਤੀ ਪਾਕਿਸਤਾਨ ਦੀ, ਵੀ ਤੂੰ ਪੱਕਾ ਰਹਿ ਸਕਦੀ ਹੈ ਇੱਥੇ। ਹੁਣ ਬੀਬੀ ਖੁਸ਼ ਹੈ, ਸਾਰੀ ਜ਼ਿੰਦਗੀ ਕਹਿੰਦੀ ਮੈਂ ਪਾਕਿਸਤਾਨ ਦੇ ਵਿੱਚ ਬਿਤਾਉਂਗੀ ਤੇ ਮੈਂ ਬੜਾ ਖੁਸ਼ ਹਾਂ, ਇੱਥੇ ਕੋਈ ਕਿਸੇ ਨੂੰ ਡਰ ਨਹੀਂ, ਖੁੱਲ੍ਹੇਆਮ ਤੁਸੀਂ ਘੁੰਮ ਸਕਦੇ ਹੋ। ਜਾਣੀ ਕਿ ਇਹ ਇੱਕ ਤਰੀਕੇ ਦੇ ਨਾਲ ਕਹਿ ਲਈਏ ਬਰੀਕੀ ਦੇ ਨਾਲ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ। ਮੈਂ ਇੱਕ ਵੀਡੀਓ ਹੋਰ ਲੈ ਕੇ ਆਉਂਗਾ, ਵੈਸੇ ਇਹ ਵਿਸ਼ਾ ਮੇਰਾ ਥੋੜ੍ਹਾ ਜਿਹਾ ਹਟਵਾਂ ਹੈਗਾ, ਮੈਂ ਅੱਜ ਇਸੇ ਤੇ ਫੋਕਸ ਕਰਕੇ ਬੋਲਣ ਦੀ ਕੋਸ਼ਿਸ਼ ਕੀਤੀ ਹੈ। ਇਹ ਵੀ ਤਾਂ ਬੋਲੀ ਕਿਉਂਕਿ ਕਾਫੀ ਲੋਕਾਂ ਦੇ ਮੈਸੇਜ ਆਏ ਸੀ ਔਰ ਇਹ ਬੀਬੀ ਫੇਸਬੁੱਕ ਤੇ ਕਾਫੀ ਗੱਲਬਾਤ ਕਰ ਰਹੀ ਹੈ, ਉਹ ਝੁੱਡੂ ਨਾਲ ਖੁਸ਼ ਆ ਰਹੀ ਹੈ, ਕਾਫੀ ਵੱਡੇ ਵੱਡੇ ਚੈਨਲਾਂ ਤੇ ਵੀਡੀਓ ਵਾਇਰਲ ਹੋਈ ਹੈ। ਕਹਿੰਦੀ ਮੈਂ ਖੁਸ਼ ਹਾਂ, ਹੁਣ ਮੈਂ ਘਰ ਜਾਊਂਗੀ ਹੁਸੈਨ ਸਾਹਿਬ ਦੇ ਤੇ ਅਸੀਂ ਪਰਿਵਾਰ ਨੂੰ ਅੱਗੇ ਵਧਾਵਾਂਗੇ, ਜਾਣੀ ਕਿ ਪੰਜ ਸੱਤ ਬੱਚੇ ਜੇ ਸਿਹਤ ਠੀਕ ਰਹੀ ਤਾਂ ਜੰਮਾਂਗੇ। ਬਸ ਇਹੀ ਗੱਲ ਹੈ ਨਾ ਜਿਹੜਾ ਇਸਲਾਮ ਵਾਲੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਆਬਾਦੀ ਵਧਾਈ ਜਾਵੇ। ਜਾਣੀ ਕਿ ਇਹ ਕਰਤੂਤਾਂ ਜਿਹੜੀਆਂ ਨੇ ਇਹ ਹੁਣ ਨਸ਼ਰ ਹੋਣਗੀਆਂ। ਮੇਰਾ ਇੱਥੇ ਬੋਲਣ ਦਾ ਮਕਸਦ ਇੱਕੋ ਹੀ ਹੈ ਵੀ ਜਿਹੜੇ ਖੋਤੇ ਸਤਾਨੀ ਅਮਰੀਕਾ ਬੈਠੇ ਆ, ਕੈਨੇਡਾ ਬੈਠੇ ਆ ਜਾਂ ਇੱਥੇ ਪੰਜਾਬ ਵਿੱਚ ਬੈਠੇ, ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੇ ਹੋਰ ਨੇ ਪੀਆਰ ਲੈਣੀ ਹੋਵੇ ਪਾਕਿਸਤਾਨ ਦੀ ਤਾਂ ਜਲਦੀ ਕਰੋ, ਫਿਰ ਕੋਟਾ ਘੱਟ ਜਾਣਾ ਉਹਨਾਂ ਦਾ। ਜਿਹਨੂੰ ਭੇਜਣਾ ਭੇਜੋ, ਪੀਆਰ ਲੈ ਲਓ।
ਵਧੀਆ ਰਹੋਗੇ ਤੇ ਨਾਲੇ ਭਾਈਚਾਰਕ ਸਾਂਝ ਬਰਕਰਾਰ ਰਹੂਗੀ। ਪਰ ਸ਼ਰਮ ਨਾਲ ਤੁਹਾਨੂੰ ਮਰ ਜਾਣਾ ਚਾਹੀਦਾ, ਸ਼ਰਮ ਦੇ ਨਾਲ। ਇਹ ਲਾਹਨਤਾਂ ਵੱਧ ਤੋਂ ਵੱਧ ਜਥੇਦਾਰਾਂ ਨੂੰ ਪੈਂਦੀਆਂ ਨੇ, ਕਿਉਂਕਿ ਕੋਈ ਵੈਰੀਫਾਈ ਨਹੀਂ ਕਰਦੇ ਵੀ ਜਿਹੜਾ ਬੰਦਾ ਜਥੇ ਵਿੱਚ ਜਾ ਰਿਹਾ ਉਹਦਾ ਮਕਸਦ ਕੀ ਹੈ, ਉਹ ਸਿੱਖੀ ਦੇ ਕਿੰਨਾ ਕੁ ਨੇੜੇ ਹੈ ਤੇ ਇਕੱਲੀ ਔਰਤ ਨੂੰ ਕਿਉਂ ਭੇਜਿਆ ਗਿਆ। ਇਹ ਸਵਾਲ ਬਹੁਤ ਵੱਡੇ ਸੀ, ਪਰ ਨਹੀਂ, ਇਹ ਕਠਪੁਤਲੀ ਨੇ, ਕਠਪੁਤਲੀ ਨੇ ਇਸਲਾਮਾਬਾਦ ਦੀ ਆਰਮੀ ਦੀ, I S I ਦੀ। ਚਾਰ ਪੈਸੇ ਚਾਰ ਛਿੱਲੜ ਮਿਲ ਜਾਂਦੇ ਨੇ, ਮਾਨ ਸਨਮਾਨ ਮਿਲ ਜਾਂਦਾ ਹੈ। ਫਿਰ ਇਹ ਉਹ ਜਿਵੇਂ ਗਝਾਏ ਹੋਏ ਹਿਰਨ ਦੀ ਮੈਂ ਕਈ ਵਾਰੀ ਗੱਲ ਸੁਣਾਈ ਹੈ, ਇਦਾਂ ਫਿਰ ਆਪਣਿਆਂ ਨੂੰ ਕਿੱਦਾਂ ਦੂਜਿਆਂ ਦੇ ਹਵਾਲੇ ਕਰਦੇ ਨੇ। ਇਹ ਧੰਦਾ ਬਣ ਗਿਆ, ਯਾਨੀ ਕਿ ਇਹ ਧਰਮ ਪਰਿਵਰਤਨ ਹੈ, ਹੋਰ ਕੁਛ ਨਹੀਂ, ਪਿਆਰ ਪੂਰ ਕੁਛ ਨਹੀਂ। ਬਵੰਜਾ ਸਾਲ ਦੀ ਔਰਤ, ਇੱਥੇ ਤਾਂ ਜੇ ਨਾ ਹੁੰਦੀਆਂ ਪਾਬੰਦੀਆਂ ਨੂੰਹ ਲਿਆਉਣੀ ਸੀ ਮੈਂ ਲਾਹੌਰ ਤੋਂ, ਪੰਜਾਬ ਦੇ ਲੋਕ ਤਾਂ ਇਦਾਂ ਕਹਿੰਦੇ, ਮਤਲਬ ਲਾਹੌਰ ਸ਼ਹਿਰ ਦੀਆਂ ਕੁੜੀਆਂ ਸੋਹਣੀਆਂ ਨੇ, ਔਰਤਾਂ। ਮੈਂ ਉਸ ਪਾਸੇ ਨਹੀਂ ਜਾਣਾ, ਮੈਂ ਗੁਰਸਿੱਖ ਹੋਣ ਦੇ ਨਾਤੇ ਗੱਲ ਕਰਨੀ ਹੈ। ਮੁਹਾਵਰੇ ਤਾਂ ਇਹ ਬਣੇ ਹੋਏ ਆ ਵੀ ਔਰਤਾਂ ਜਿਹੜੀਆਂ ਲਾਹੌਰ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਨੇ, ਗੋਰੀਆਂ ਚਿੱਟੀਆਂ ਨੇ, ਉਹਨਾਂ ਨੂੰ ਤਾਂ ਲੋੜ ਪੈਣੀ ਨਹੀਂ ਚਾਹੀਦੀ ਸੀ ਵੀ ਅਸੀਂ ਪੰਜਾਬ ਤੋਂ ਕਿਸੇ ਨੂੰ ਲੈ ਕੇ ਜਾਈਏ, ਵੀ ਇਹ ਕੋਈ ਬਹੁਤੀ ਵੱਡੀ ਸਿਆਲਾਂ ਵਾਲੀ ਹੀਰ ਤਾਂ ਹੈ ਨਹੀਂ ਸੀ। ਇਹਦਾ ਮੇਨ ਮਕਸਦ ਇੱਕੋ ਹੀ ਸੀ ਵੀ ਧਰਮ ਪਰਿਵਰਤਨ ਕਰਾਉਣ ਦਾ ਇੱਕ ਬਹੁਤ ਵੱਡਾ ਕਹਿ ਲਈਏ, ਇਹ ਕਹਿ ਲਓ ਵੀ ਬਰੀਕੀ ਦੇ ਨਾਲ ਇਹ ਸਭ ਕੁਝ ਕੀਤਾ ਗਿਆ। ਬਚੋ ਇਹਨਾਂ ਲੋਕਾਂ ਤੋਂ ਜੇ ਬਚਾਅ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।